ਫੜ ਲਓ ਫੜ ਲਓ ਹੋ ਗਈ ਜੇ ਫੜਿਆ ਤਾਂ ਨਿਕਲਿਆ ਪੁਲਿਸ ਮੁਲਾਜ਼ਮ ਹੀ ਦਾ ਅਸਲ ਮਾਮਲਾ ਬਟਾਲਾ ਜਿਲੰਧਰ ਰੋਡ ਤੋਂ ਹੈ ਪੁਲਿਸ ਵਾਲਿਆਂ ਨੇ ਪੇਪਰਾਂ ਦੀ ਚੈਕਿੰਗ ਕਰਨ ਵਾਸਤੇ ਜਾਂ ਕਾਨੂੰਨ ਤੋੜਨ ਵਾਲਿਆਂ ਵਾਸਤੇ ਨਾਕਾ ਲਾਇਆ ਹੋਇਆ ਸੀ ਇੱਕ ਕਾਲੀ ਸਕਾਰਪਿਓ ਆਉਂਦੀ ਹੈ ਡਰਾਈਵਰ ਪੁਲਸ ਨਾਕੇ ਤੋਂ ਗੱਡੀ ਭਜਾ ਕੇ ਲੈ ਜਾਂਦਾ ਪੁਲਸ ਵਾਲਿਆਂ ਨੇ ਜਦੋਂ ਪੁਰਸੀਆ ਦਿਮਾਗ ਵਰਤ ਕੇ ਚੁੱਪਕੇ ਸੇ ਉਸ ਦੀ ਗੱਡੀ ਦੇ ਮਗਰ ਗੱਡੀ ਲਾ ਲਈ ਜਾਂਦੀ ਹੈ ਜੋ ਡਰਾਈਵਰ ਭਜਾ ਕੇ ਲੈ ਜਾ ਰਿਹਾ ਸੀ ਡ라이ਵਰ ਨੂੰ ਇਹ ਨਹੀਂ ਪਤਾ ਸੀ ਕਿ ਮਗਰ ਗੱਡੀ ਪੂਸ ਨਹੀਂ ਲੱਗੀ ਹੋਈ ਹੈ ਥੋੜੀ ਦੂਰ ਜਾ ਕੇ ਨੱਪਿਆ ਜਾਂਦਾ ਸਕੋਰਪੀਓ ਵਾਲਾ ਡਰਾਈਵਰ ਜਦ ਗੱਡੀ ਦੀ ਤਲਾਸ਼ੀ ਲਈ ਤਾਂ ਵਿੱਚੋਂ ਤਾਂ ਕੱਖ ਨਹੀਂ ਨਿਕਲਿਆ ਸਿਰਫ ਕਾਲੀਆਂ ਫਿਲਮਾਂ ਤੇ ਇੱਕ ਪੁਲਿਸ ਦਾ ਆਈਡੀ ਕਾਰਡ ਨਿਕਲਿਆ ਜਾਨੀ ਸਕੋਰਪੀਓ ਗੱਡੀ ਭਜਾਉਣ ਵਾਲਾ ਪੁਲਿਸ ਮੁਲਾਜ਼ਮ ਹੀ ਸੀ ਬਾਕੀ ਅੱਗੇ ਤੁਸੀਂ ਆਪ ਹੀ ਦੇਖ ਲਓ ਪੁਲਸ ਅਫਸਰ ਦੀ ਜਵਾਨੀ ਸੁਣ ਲਓ ਨਾਕਾਬੰਦੀ ਕੀਤੀ ਸੀ ਜਲੰਧਰ ਰੋਡ ਤੇ ਤੇ ਗੱਡੀ ਸਕਾਰਪੀ ਵਾਈ ਕਾਲੇ ਰੰਗ ਦੀ ਇਹਨੂੰ ਰੋਕਿਆ ਇਹਨੇ ਭਜਾਉਣ ਦੀ ਕੋਸ਼ਿਸ਼ ਕੀਤੀ ਇਹਨੇ ਗੱਡੀ ਭਜਾ ਲਈ ਭਜਾਉਣ ਤੋਂ ਬਾਅਦ ਫਿਰ ਦਾ ਪਿੱਛਾ ਕੀਤਾ ਫੇਰਾ ਰੋਡਵੇਜ ਦੇ ਦੀਪੂ ਲਾ ਕੇ ਜਾ ਕੇ ਇਹਨੂੰ ਫਿਰ ਅੱਗੇ ਗੱਡੀ ਲਾ ਕੇ ਇਹਨੂੰ ਪਤਾ ਨਹੀਂ ਵੀ ਮੇਰੇ ਮਗਰ ਆ ਰਹੀ ਗੱਡੀ ਇਹਨੂੰ ਅੱਗੇ ਗੱਡੀ ਲਾ ਕੇ ਫਿਰ ਇਹਨੂੰ ਗ੍ਰਿਫਤਾਰ ਕੀਤਾ ਜੀ ਫਿਰ ਗ੍ਰਿਫਤਾਰ ਕਰਕੇ ਕਾਜ ਪੱਤਰ ਹੈਗੇ ਨੇ ਉਹਦੀ ਮਦਰ ਹੈ ਤੇ ਬਾਪ ਦੀ ਮੌਤ ਹੋ ਗਈ ਆ ਤੇ ਉਹਨਾਂ ਦੇ ਜਿਹੜੇ ਬਜ਼ੁਰਗਾਂ ਦੇ ਪਹੇ ਮਿਲਦੇ ਨੇ ਤੇ ਉਹ ਫਿਰ ਬੱਚੇ ਗਲਤ ਜੂਨ ਕਰਕੇ ਵੱਡੀਆਂ ਗੱਡੀਆਂ ਲੈ ਲੈਂਦੇ ਨੇ ਹਾਂ ਇਹ ਮੁਲਾਜ਼ਮ ਹੈ ਮੁੰਡਾ ਜੀ ਗੱਡੀ 'ਚ ਇੱਕ ਦੇ ਅਕੇ ਨੰਬਰ ਪਲੇਟਾਂ ਨਹੀਂ ਗਈ ਇੱਕ ਕਾਲੀ ਫਿਲਮ ਲਾਈ ਸੀ ਤੇ ਇੱਕ ਸ਼ਾਰੇ ਦੇ ਖਿਲਾਫ ਰਜਿਸਟਰੀ ਕੀਤੀ ਜene ਦੇ ਦੇ ਆਪੀ ਜ਼ਿੰਮੇਵਾਰੀ ਨਹੀਂ ਸਮਝੀ ਕਹੀ ਜੀ ਮੁਲਾਜ਼ਮ ਹੁੰਦਿਆ ਹੋਇਆ ਉਹਦਾ ਨਾਕਾ ਦੇਖ ਕੇ ਗੱਡੀ ਭਜਾ ਲੈਣ ਦੇਖੋ ਜੀ ਉਹ ਸਮਾਨ ਨਿਗਰਾਂਹ रह ਗਿਆ ਹੈ ਕੋਈ ਨਹੀਂ ਪੁੱਛਦਾ ਅਸੀਂ ਜਦੋਂ ਨਿੱਕੇ ਰੰਕਾਂ ਦੇ ਹਾਂ ਤੇ ਐਸਐਚਓ ਸਾਹਿਬ ਨੇ ਥਾਣੇ ਬੈਠਾ ਉਹਨਾਂ ਦੇ ਲੋਕ ਲੋਕ ਅੱਗੇ ਪਿਛੇ ਹੋ ਕੇ ਜਾਣਾ ਹੌਣ ਦੇ ਸਰੂਟ ਮਾਰਕ ਨਹੀਂ ਰਾਜੀ ਕਿਸੇ ਨੂੰ ਜੀ ਸਮਾਂ ਇਹੋ ਜਿਹਾ ਆ ਗਿਆ ਚਲੋ ਨਹੀਂ ਜਿੱਦਾਂ ਗੱਡੀ ਭਜਾਈ ਨੇ ਕਿਸੇ ਦਾ ਹੋਟਾ ਨੁਕਸਾਨ ਹੋ ਸਕਦਾ ਹੋ ਸਕਦਾ ਹੈ ਨੁਕਸਾਨ ਪਰ ਇਹਨੂੰ ਬਖਤ ਨਹੀਂ ਮਿਲਿਆ ਜੇ ਮਿਲਦਾ ਤੇ ਜ਼ਰੂਰ ਹੋ ਸਕਦਾ ਹੈ ਕੀ ਕਾਰਵਾਈ ਕੀਤੀ ਹੈ ਕਾਰਵਾਈ ਇਹਦੀ ਬੰਦ ਦੀ ਕਾਰਵਾਈ ਕਰਨੇ ਨੇ ਫੋਟ ਦਾ ਇਹਦਾ ਚਲਾਨ ਕਰਨੇ ਆ ਜੁਰਮਾਨਾ ਇਹਨੂੰ ਪਵੇਗਾ ਕੋਈ 5-7000 ਤੇ ਆਪੇ ਅਗਲ ਦੁਕਾਨੇ ਆ ਜੂਗੀ ਦੱਸਿਆ ਕੁਛ ਨਹੀਂ ਕਿਉਂ ਗੱਡੀ ਭਜਾਈ ਕੋਲ ਬਾਨੇ ਬਾਈ ਕਰਦਾ ਤੇਲ ਮੁੱਕਿਆ ਤੇਲ ਪਾਉਣਾ ਮੈਂ ਖਲਾਰ ਲਈ ਤੇ ਫਿਰ ਬੰਦ ਨਾ ਹੋ ਜੇ ਬਸ ਇਹ ਹੀ ਗੱਲਾਂ ਨੇ ਜਵਾਬ ਕੋਈ ਨਹੀਂ ਕੀ ਕਹਿਣਾ ਚਾਹੁੰਦੇ ਆ ਮੈਂ ਤਾਂ ਬਾਕੀ ਵੀ ਸਾਰਿਆਂ ਨੂੰ ਇਹੋ ਗੱਲ ਕਹਿਣਾ ਵੀ ਜਦੋਂ ਕਦੇ ਕੋਈ ਪੁਲਿਸ ਰੋਕਦੀ ਆ ਪੁਲਿਸ ਤੁਹਾਡੀ ਮਤ ਲਈ ਹਮੇਸ਼ਾ ਉਹ ਪੁਰਾਣਾ ਸਮਾਂ ਨਹੀਂ ਰਿਹਾ ਵੀ ਪੁਲਿਸ ਤੁਹਾਨੂੰ ਖਰਾਬ ਕਰਦੀ ਕੋਈ ਖਰਾਬ ਨਹੀਂ ਕਰਦਾ ਪੁਲਿਸ ਤੁਹਾਡੀ ਸਹਾਇਤਾ ਲਈ ਆ ਜੇ ਤੁਹਾਡੇ ਲਈ ਸਾਰੇ ਦਰਵਾਜ਼ੇ ਬੰਦ ਨੇ ਪੁਲਿਸ ਦਾ ਦਰਵਾਜ਼ਾ ਤਾਂ ਲਈ ਖੁੱਲਾ ਹੰਦਾ ਦੀ ਰਾਤੋਂ ਪਹਿਨ ਦਿਨ ਹੋਏ ਸੋ ਪੁਲਿਸ ਦਾ ਮਾਣ ਕਰਨਾ ਚਾਹੀਦਾ ਪੁਲਿਸ ਦੇ ਇਸ਼ਾਰੇ ਦੇ ਰੁਕ ਜਾਓ ਪੁਲਿਸ ਕੋਈ ਕੋਈ ਕ੍ਰਾਈਮ ਨਹੀਂ ਕਰਦੀ ਪੁਲਿਸ ਆਪਣੀ ਡਿਊਟੀ ਸਹੀ ਤਰੀਕੇ ਨਾਲ ਕਰਦੀ ਆ